ہاں جی، ست شری اکال جی، JDS PB02 ਤੇ welcome ਕਰਦਾ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਜਿੱਦਾਂ ਕਿ ਸਿੰਮੂ ਵੀਰ ਜੀ ਹੋਣੀਂ ਉਸਤਾਦੀ ਦੇ ਅਹੁਦੇ ਤੇ ਆਏ ਨੇ ਤੇ ਅੱਜ ਸਿੰਮੂ ਵੀਰ ਜੀ ਹੋਣੀਂ ਚਾਰ ਖਲੀਫੇ ਕਰਨੇ। ਸਿੰਮੂ ਉਸਤਾਦ ਜੀ, ਚਾਰ ਖਲੀਫੇ ਕਰਨਗੇ ਆਪਣੇ ਸਿੰਮੂ ਉਸਤਾਦ ਜੀ ਹੋਣੀਂ, ਠੀਕ ਹੈ ਜੀ। ਸਿੰਮੂ ਵੀਰ ਹੋਣੀਂ ਉਸਤਾਦੀ ਦੇ ਅਹੁਦੇ ਤੇ, ਤੇ ਚਾਰ ਜੋ ਕਿ ਖਲੀਫੇ ਕਰਨਗੇ। ਆਓ ਤੁਹਾਨੂੰ ਲੈ ਚੱਲਦੇ ਆਂ ਉਹਨਾਂ ਦੇ ਕੋਲ ਤੇ ਕਰਦੇ ਆਂ ਗੱਲਬਾਤ ਉਹਨਾਂ ਦੇ ਨਾਲ ਜੀ। ਜੀ ਅੰਕੂ ਵੀਰ ਸਿੰਮੂ ਭਾ ਦਾ ਸ਼ਾਗਿਰਦ ਹੋ ਗਿਆ ਜੇ, ਠੀਕ ਹੈ ਜੀ। ਆ ਲੋ ਜੀ, ਕਰਾਓ ਜੀ ਮੂੰਹ ਮਿੱਠਾ ਅੰਕੂ ਵੀਰ ਦਾ ਜੀ। ਆ ਲੋ ਜੀ। ਆ ਲੋ ਜੀ, ਅੰਕੂ ਵੀਰ ਸਿੰਮੂ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਪਣੇ ਦਾਦਾ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਲੋ ਜੀ, ਇਹ ਖਲੀਫਾ ਕੀਤਾ ਗਿਆ ਜੇ ਅੰਕੂ ਵੀਰ ਨੂੰ, ਠੀਕ ਹੈ ਜੀ। ਕਰਾਓ ਜੀ ਅੰਕੂ ਵੀਰ ਜੀ, ਆਪਣੇ ਸਿੰਮੂ ਉਸਤਾਦ ਜੀ ਹੋਣਾਂ ਨੂੰ ਮੂੰਹ ਮਿੱਠਾ ਕਰਾਓ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਸਿੰਮੂ ਵੀਰ ਨੂੰ, ਵੱਡੇ ਉਸਤਾਦ ਜੀ ਕਪਿਲ ਕੌਸ਼ਲ ਉਸਤਾਦ ਜੀ ਹੋਣਾਂ ਨੂੰ ਤੇ ਸਾਰੇ ਕਪਿਲ ਕੌਸ਼ਲ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਐ ਲੋ ਜੀ, ਭਿੰਦਰ ਵੀਰ ਜਿੱਦਾਂ ਕਿ ਸਿੰਮੂ ਭਾ ਦਾ ਸ਼ਾਗਿਰਦ ਹੋਏ ਸੀ, ਠੀਕ ਹੈ ਜੀ। ਆਪਣੇ ਚੈਨਲ ਦੇ ਥਰੂ ਆਪਾਂ ਵੀਡੀਓ ਵੀ ਪਾਈ ਸੀ ਵੀਰ ਜੀ ਹੋਣਾਂ ਦੀ, ਤੇ ਵੀਰ ਜੀ ਹੋਣਾਂ ਨੂੰ ਅੱਜ ਸਿੰਮੂ ਉਸਤਾਦ ਜੀ ਹੋਣੀਂ ਖਲੀਫਾ ਕਰਨ ਜਾ ਰਹੇ ਨੇ। ਆ ਲੋ ਜੀ, ਮਾਨ ਸਨਮਾਨ ਕਰਦੇ ਹੋਏ ਜੀ ਆਪਣੇ ਉਸਤਾਦ ਸਾਹਿਬਾਨ ਜੀ ਦਾ ਜੀ, ਆਪਣੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ, ਨਾਲ ਆਪਣੇ ਦਾਦਾ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ। ਹਾਂਜੀ ਸਿੰਮੂ ਵੀਰ ਜੀ। ਆ ਲੋ ਜੀ, ਭਿੰਦਰ ਵੀਰ ਖਾਸੇ ਵਾਲਿਆਂ ਨੂੰ ਖਲੀਫਾ ਕਰਦੇ ਹੋਏ ਆਪਣੇ ਸਿੰਮੂ ਉਸਤਾਦ ਜੀ ਹੋਣੀਂ, ਠੀਕ ਹੈ ਜੀ। ਕਰਾਓ ਜੀ ਮੂੰਹ ਮਿੱਠਾ ਜੀ। ਆ ਲੋ ਜੀ। ਆ ਲੋ ਜੀ, ਰਮਨ ਵੀਰ ਸ਼ਾਹ, ਠੀਕ ਹੈ ਜੀ। ਇਹ ਵੀ ਵੀਰ ਜੀ ਉਸੇ ਦਿਨ ਹੀ ਸ਼ਾਗਿਰਦ ਹੋਏ ਸੀ ਜਿੱਦਣ ਭਿੰਦਰ ਵੀਰ ਤੇ ਗੁਰੂ ਵੀਰ ਹੋਏ ਸੀ, ਤੇ ਅੱਜ ਰਮਨ ਵੀਰ ਸ਼ਾਹ ਹੋਣਾਂ ਨੂੰ, ਠੀਕ ਹੈ, ਭੂਰੇ ਵਾਲਿਆਂ ਨੂੰ ਖਲੀਫਾ ਕਰਨ ਜਾ ਰਹੇ ਨੇ। ਆ ਲੋ ਜੀ, ਸਿੰਮੂ ਵੀਰ ਜੀ ਹੋਣਾਂ ਨੇ ਰਮਨ ਵੀਰ ਵੱਡੇ ਭੂਰੇ ਵਾਲਿਆਂ ਨੂੰ ਖਲੀਫਾ ਕਰਤਾ, ਰਮਨ ਸ਼ਾਹ ਹੋਣਾਂ ਨੂੰ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਜੀ ਅਨਮੋਲ ਵੀਰ, ਜਿੱਦਾਂ ਕਿ ਸਿੰਮੂ ਵੀਰ ਦਾ ਸ਼ਾਗਿਰਦ ਅਦਲੀਵਾਲ ਤੋਂ, 17 ਫੁੱਟੇ ਜਾਲ ਵਾਲਾ, ਠੀਕ ਹੈ ਜੀ। ਹੁਣ ਜਾਲ ਵਧਾ ਲਿਆ ਵੀਰ ਨੇ ਤੇ ਵੀਰ ਨੂੰ ਖਲੀਫਾ ਕਰਦੇ ਹੋਏ ਸਿੰਮੂ ਉਸਤਾਦ ਜੀ ਹੋਣੀਂ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਅਨਮੋਲ ਵੀਰ ਨੂੰ, ਸਿੰਮੂ ਉਸਤਾਦ ਜੀ ਹੋਣਾਂ ਨੂੰ, ਵੱਡੇ ਉਸਤਾਦ ਜੀ DSP ਸਾਹਿਬ, ਕਪਿਲ ਕੌਸ਼ਲ ਉਸਤਾਦ ਜੀ ਹੋਣਾਂ ਨੂੰ ਤੇ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਗੋਰੂ ਵੀਰ ਮਾਨ ਸਨਮਾਨ ਕਰਦੇ ਹੋਏ ਆਪਣੇ ਉਸਤਾਦ ਜੀ ਹੋਣਾਂ ਦਾ। ਆ ਲੋ ਜੀ, ਗੋਰੂ ਵੀਰ ਇਸਲਾਮਾਬਾਦ ਵਾਲਾ ਮਾਨ ਸਨਮਾਨ ਕਰਦਾ ਆਇਆ ਜੀ ਆਪਣੇ ਉਸਤਾਦ ਜੀ ਹੋਣਾਂ ਦਾ। ਆ ਨੋਟਾਂ ਦੀ ਵਰਖਾ ਕਰਦਾ ਆ। ਆਹ ਨਿੱਕੇ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਰਹਿ ਗਿਆ ਸੀ ਤੇ ਨਿੱਕੇ ਵੀਰ ਜੀ ਹੋਣਾਂ ਨੂੰ ਮਾਨ ਸਨਮਾਨ ਦਿੰਦੇ ਹੋਏ।